ਅੱਧਾ ਘੰਟਾ ਘੰਟਾ ਹੋਰ ਲੈ ਲਓ, ਜੇ ਕੰਮ ਕਰਨਾ ਤਾਂ ਕਰੋ, ਨਹੀਂ ਕਰਨਾ ਸਾਨੂੰ ਜਵਾਬ ਦਿਓ ਬਸ। ਕਿ ਅਸੀਂ ਗਰੀਬ ਆਦਮੀ ਹੈ, ਅਸੀਂ ਤੁਹਾਡੇ ਸ਼ਹਿਰ ਦੇ, ਤੁਹਾਨੂੰ ਐਮਪੀ, ਸਾਡੇ ਡਰਾਈਵਰਾਂ ਨੇ ਵੀ ਵੋਟ ਪਾਈ ਹੈ। ਸਾਨੂੰ ਡਰਾਫਟ ਤੋਂ ਨੋਟੀਫਿਕੇਸ਼ਨ ਚਾਹੀਦਾ ਹੈ, ਸਾਨੂੰ ਬਾਈਕ ਟੈਕਸੀ ਸਵੇਰੇ ਬੰਦ ਚਾਹੀਦੀ ਹੈ। ਇਹ ਪ੍ਰੋਟੈਸਟ ਚਾਹੇ ਗਵਰਨਰ ਸਾਹਿਬ ਜਾਵੇ ਨਾ ਜਾਵੇ, ਇੱਥੇ ਲੱਗਿਆ ਰਹੇਗਾ, ਸਾਰਾ ਰਾਤ ਸਾਰੀ ਰਾਤ ਇੱਥੇ ਰੁਕਾਂਗੇ।
ਇਸ ਵਕਤ ਸਾਡੇ ਨਾਲ ਸੰਜੇ ਟੰਡਨ ਮੌਜੂਦ ਨੇ, ਜਿੱਥੇ ਚੰਡੀਗੜ੍ਹ ਦੇ ਸੈਕਟਰ ਸਤਾਰਾਂ 'ਚ ਪਹੁੰਚੇ ਸੀਗੇ, ਜਿੱਥੇ ਕੈਬ ਤੇ ਆਟੋ ਯੂਨੀਅਨ ਵੱਲੋਂ ਧਰਨਾ ਦਿੱਤਾ ਜਾ ਰਿਹਾ ਹੈ। ਟੰਡਨ ਜੀ, ਇਸ ਵਕਤ ਤੁਸੀਂ ਲਾਈਵ ਹੋ। ਸਭ ਤੋਂ ਪਹਿਲਾਂ ਇੱਥੇ ਆਏ ਹੋ, ਪੌਦਾ ਰੋਪਣ ਵੀ ਹੋਇਆ ਹਾਲਾਂਕਿ, ਪਰ ਇਹਨਾਂ ਦੀ ਬਹੁਤ ਸਾਰੀਆਂ ਮੰਗਾਂ ਨੇ। ਜਦ ਆਪਾਂ ਗੱਲ ਕੀਤੀ ਸੀ ਪਿਛਲੀ ਵਾਰੀ, ਤੁਸੀਂ ਕਿਹਾ ਸੀ ਕਿ ਮੈਂ ਸਿਰਫ ਛੱਬੀ ਸੌ ਵੋਟਾਂ ਦੇ ਕਰੀਬ ਜਿਹੜਾ ਹਾਰਿਆ, ਮੇਰੇ ਤੇ ਜ਼ਿੰਮੇਵਾਰੀ ਇੰਨੀ ਹੈ ਕਿ ਲੋਕਾਂ ਨੇ ਵੋਟ ਜਿੱਤੇ ਸੀਗੇ ਮੈਨੂੰ, ਇਸ ਕਰਕੇ ਮੈਂ ਖੜਿਆ ਰਹਾਂਗਾ। ਇਹ ਵੀ ਚੰਡੀਗੜ੍ਹ ਦੇ ਲੋਕ ਨੇ, ਇਹਨਾਂ ਲਈ ਕੀ ਕਹੋਗੇ ਜੀ?
ਮੈਂ ਹੁਣੇ ਗੱਲ ਸਾਰੀ ਉਹਨਾਂ ਦੀ ਸਮਝੀ ਵੀ ਹੈ ਔਰ ਗੱਲ ਉਹਨਾਂ ਨੂੰ ਮੈਂ ਦੱਸ ਵੀ ਦਿੱਤੀ ਹੈ। ਬੇਸਿਕਲੀ ਜਿਸ ਵੇਲੇ ਇਹਨਾਂ ਦੀ ਜਿਹੜੇ ਰੂਲਸ ਡਿਫਾਈਨ ਹੋਣੇ ਸੀਗੇ, ਉਹਦੇ ਵਿੱਚ ਥੋੜੀ ਸੀ ਇਹਨਾਂ ਨੇ ਤਬਦੀਲੀ ਮੰਗੀ ਸੀਗੀ। ਉਹ ਤਬਦੀਲੀ ਵਾਸਤੇ ਜਿਹੜਾ ਹੈਗਾ ਆਰਟੀਏ ਦੇ ਨਾਲ ਗੱਲ ਕੀਤੀ ਸੀਗੀ। ਉਹਨਾਂ ਨੇ ਆਖਿਆ ਸੀਗਾ ਕਿ ਅਸੀਂ ਜਿਹੜੇ ਇਹਦਾ ਇਹਨਾਂ ਵਾਸਤੇ ਇੱਕ ਜਿਹੜਾ ਤਿਆਰ ਕੀਤਾ ਹੈਗਾ, ਜਿਹੜਾ ਡਰਾਫਟ ਤਿਆਰ ਕੀਤਾ, ਅਸੀਂ ਇਹਨਾਂ ਨੂੰ ਕੱਲ ਬੁਲਾ ਕੇ ਤਾਂ ਕਿ ਇਹਨੂੰ ਨੋਟੀਫਾਈ ਕਰਨ ਵਾਸਤੇ ਵਿੱਚ ਟਾਈਮ ਨਾ ਲੱਗੇ, ਕਿਉਂਕਿ ਉਹਨਾਂ ਨੂੰ ਪੰਦਰਾਂ ਦਿਨ ਉਹਨਾਂ ਨੂੰ ਉਹ ਛਾਪ ਕੇ ਓਪਨ ਲੋਕਾਂ ਤੋਂ ਇਨਵਾਈਟ ਕਰਨਾ ਪੈਂਦਾ। ਤੇ ਉਹਨਾਂ ਨੇ ਸਾਡੇ ਉਹ ਕਹਿਣ ਤੋਂ ਬਾਅਦ ਉਹਨਾਂ ਨੇ ਇਹਨਾਂ ਨੂੰ ਅਗਲੇ ਦਿਨ ਬੁਲਾ ਕੇ ਟੇਬਲ ਤੇ ਬਿਠਾ ਕੇ ਉਹਨਾਂ ਨੂੰ ਸਾਰਾ ਦੱਸ ਦਿੱਤਾ। ਉਹ ਇਹਨਾਂ ਦੀ ਮੀਟਿੰਗ ਹੋ ਗਈ ਹੈ। ਉਹ ਮੀਟਿੰਗ ਹੋਣ ਤੋਂ ਬਾਅਦ ਹੁਣ ਜਿਸ ਵੇਲੇ ਇਹਨਾਂ ਨੇ ਉਹਨੂੰ ਉਹਨੂੰ ਨੋਟੀਫਾਈ ਕਰਨਾ ਸੀਗਾ, ਇਹਨਾਂ ਨੂੰ ਕੱਲ ਪਤਾ ਲੱਗਿਆ ਕਿ ਉਹ ਸ਼ਾਇਦ ਹਾਲੇ ਡਰਾਫਟ ਹੀ ਰਿਲੀਜ਼ ਕਰ ਰਹੇ ਆ। ਇਸ ਪਿੱਛੇ ਇਹਨਾਂ ਦੀ ਦਿੱਕਤ ਜਿਹੜੀ ਹੈਗੀ ਆ ਕਿ ਅੱਜ ਡਰਾਫਟ ਰਿਲੀਜ਼ ਕੀਤਾ, ਕੱਲ ਨੂੰ ਕੋਈ ਹੋਰ ਆਬਜੈਕਸ਼ਨ ਆ ਗਈ ਤੇ ਇਹਨਾਂ ਦਾ ਮਾਮਲਾ ਜਿਹੜਾ ਹੈ ਉਹ ਹੋਰ ਦੋ ਮਹੀਨੇ ਅੱਗੇ ਚਲਾ ਜਾਏਗਾ। ਆਲਰੇਡੀ ਇਹਨਾਂ ਦੀ ਜੇਬ ਦੇ ਉੱਤੇ ਜਿਹੜਾ ਹੈਗਾ ਉਹ ਕੱਟ ਲੱਗਦਾ ਪਿਆ। ਦੂਸਰਾ ਆਟੋ ਵਾਲਿਆਂ ਦਾ ਵਿਸ਼ੇ ਹੈਗਾ ਕਿ ਜਿਹਦੇ 'ਚ ਛੋਟੇ-ਛੋਟੇ ਵਿਸ਼ੇ ਕਰਕੇ ਜਿਹੜੇ ਚਲਾਨ ਹੋ ਰਹੇ ਨੇ ਔਰ ਬਾਹਰੋਂ ਜਿਹੜਾ ਜਿਹੜੀ ਆਟੋ ਆ ਜਾਂਦੇ ਆ, ਉਹ ਆਪਣੀ ਗੱਡੀ ਸ਼ਹਿਰ ਦੇ ਵਿੱਚ ਚਲਾ ਰਹੇ ਨੇ, ਔਰ ਜਿਹੜੀਆਂ ਟੂ ਵੀਲਰਸ ਦੀ ਜਿਹੜੀ ਉਹ ਚੱਲ ਰਹੀ ਹੈ, ਉਹ ਬਿਨਾਂ ਕਿਸੇ ਕਮਰਸ਼ੀਅਲ ਪਲੇਟ ਦੇ ਬਿਨਾਂ ਹੀ ਉਹ ਕਮਰਸ਼ੀਅਲ ਕੰਮ ਕਰ ਰਹੇ ਨੇ। ਉਹਦੇ ਕਰਕੇ ਕੀ ਹੈ ਕਿ ਇਹਨਾਂ ਦਾ ਬਿਜ਼ਨਸ ਇਫੈਕਟ ਹੁੰਦਾ ਹੈ। ਇਹ ਪੂਰੇ ਟੈਕਸਸ ਦੇ ਕੇ ਆਪਣੀ ਗੱਡੀ ਰਜਿਸਟਰ ਕਰਾਉਂਦੇ ਆ, ਔਰ ਜਿਹੜਾ ਕੋਈ ਉਹ ਦੂਸਰਾ ਉਹ ਬਿਨਾਂ ਕਿਸੇ ਜਿਹੜਾ ਹੈਗਾ ਟੈਕਸਸ ਦੇ ਉਹ ਆਪਣਾ ਕਮਰਸ਼ੀਅਲ ਕੰਮ ਕਰ ਰਿਹਾ। ਤੋ ਇਹਨਾਂ ਦੀਆਂ ਜਿਹੜੀਆਂ ਤਿੰਨੋਂ ਇਸ਼ੂਜ਼ ਨੂੰ ਲੈ ਕੇ ਮੈਂ ਇਹਨਾਂ ਨੂੰ ਵਿਸ਼ਵਾਸ ਦਿਲਾਇਆ ਕਿ ਮੈਂ ਐਡਮਿਨਿਸਟ੍ਰੇਸ਼ਨ ਨਾਲ ਗੱਲ ਕਰਕੇ ਇਹਦਾ ਜੋ ਇਹਦਾ ਹੱਲ ਜਿਹੜਾ ਹੈਗਾ ਤੇ ਉਹ ਜਲਦੀ ਤੋਂ ਜਲਦੀ ਇਹਨਾਂ ਦਾ ਹੱਲ ਇਹਦਾ ਕਰਾਂਗੇ। ਜਿਹੜਾ ਪੁਲਿਸ ਦਾ ਚਲਾਨ ਵਾਲਾ ਹੈਗਾ, ਉਹ ਚਲਾਨ ਦਾ ਪੁਲਿਸ ਡਿਪਾਰਟਮੈਂਟ ਨਾਲ ਗੱਲ ਕਰਕੇ ਉਹਦੇ ਬਾਰੇ ਤੇ ਅੱਜ ਹੀ ਕੋਈ ਰਜਾਮੰਦੀ ਬਣਾ ਕੇ ਉਹਦਾ ਹੱਲ ਕੱਢਾਂਗੇ, ਔਰ ਜਿਹੜਾ ਇਹਨਾਂ ਦਾ ਡਰਾਫਟ ਟੂ ਨੋਟੀਫਿਕੇਸ਼ਨ ਵਾਲਾ ਹੈ, ਉਸ ਕੰਮ ਦਾ ਜਿਹੜਾ ਵਕਫਾ ਵਿੱਚ ਹੈਗਾ ਉਹਨੂੰ ਖਤਮ ਕਰਾ ਕੇ ਜਲਦੀ ਤੋਂ ਜਲਦੀ ਨੋਟੀਫਾਈ ਕਰਾਂਗੇ।
ਇਹ ਸਵਾਲ ਦਾ ਜਵਾਬ ਦੇ ਦਿੱਤਾ ਇਸ 'ਚ, ਪਰ ਇਹ ਸਵਾਲ ਇਹ ਵੀ ਹੈਗਾ ਕਿ ਜਿਹੜੇ ਸਾਂਸਦ ਨੇ ਮਨੀਸ਼ ਤਿਵਾੜੀ, ਉਹ ਨਹੀਂ ਪਹੁੰਚੇ ਇੱਥੇ, ਤੁਸੀਂ ਪਹੁੰਚ ਗਏ, ਕੀ ਲੱਗ ਰਿਹਾ ਰਿਸਪੌਂਸਿਬਿਲਟੀ ਤੋਂ ਭੱਜ ਰਹੇ ਨੇ?
ਤੁਸੀਂ ਮੁੱਦੇ ਨੂੰ ਪੋਲੀਟੀਕਲ ਬਣਾ ਦੇਣਾ ਹੈ। ਤਿਵਾੜੀ ਸਾਹਿਬ ਜਿਹੜਾ ਹੈਗਾ ਉਹ ਆਪਣਾ ਕੰਮ ਕਰ ਰਹੇ ਹੈ ਜੋ ਉਹਨਾਂ ਨੂੰ ਠੀਕ ਲੱਗਦਾ, ਜੋ ਮੈਨੂੰ ਠੀਕ ਲੱਗਦਾ ਹੈ। ਜਿੱਥੇ ਮੇਰੇ ਸ਼ਹਿਰ ਦੇ ਬੰਦਿਆਂ ਦੀ ਸਮੱਸਿਆ ਹੈਗੀ ਹੈ ਔਰ ਉਹ ਮੇਰੇ ਧਿਆਨ ਦੇ ਵਿੱਚ ਆਂਦੀ ਹੈ, ਮੇਰੀ ਜ਼ਿੰਮੇਵਾਰੀ ਬਣਦੀ ਹੈ ਕਿ ਮੈਂ ਉੱਥੇ ਪਹੁੰਚਾਂ। ਅੜਤਾਲੀ ਪਰਸੈਂਟ ਲੋਕਾਂ ਨੇ ਮੈਨੂੰ ਵੀ ਵੋਟ ਪਾਇਆ, ਉਹਨਾਂ ਨੂੰ ਅੜਤਾਲੀ ਪੁਆਇੰਟ ਦੋ ਪਰਸੈਂਟ ਨੇ ਪਾਇਆ। ਤੇ ਤੇ ਇਹਦਾ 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 ਮਤਲਬ ਜਿਹੜਾ ਹੈਗਾ ਕਿ ਜਿਹੜੀ ਜਿੱਥੇ ਸਾਨੂੰ ਸਾਡੇ ਦੋਸਤ, ਸਾਡੇ ਮਿੱਤਰ, ਸਾਡੇ ਵੋਟਰ, ਸਾਡੇ ਸ਼ਹਿਰ ਦੇ ਬੰਦੇ, ਕੋਈ ਵੀ ਬੰਦਾ ਮੇਰੇ ਕੋਲ ਆ ਕੇ ਇਸ ਗੱਲ ਬਾਰੇ ਜ਼ਿਕਰ ਕਰਦੇ ਆ ਤੇ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਉਸ ਮੁੱਦੇ ਨੂੰ ਸੋਲਵ ਕਰਵਾਵਾਂ ਔਰ ਮੈਂ ਆਪਣੀ ਜ਼ਿੰਮੇਵਾਰੀ ਤੋਂ, ਭਾਰਤੀ ਜਨਤਾ ਪਾਰਟੀ ਆਪਣੀ ਜ਼ਿੰਮੇਵਾਰੀ ਤੋਂ ਪਿੱਛੇ ਨਹੀਂ ਹਟ ਰਹੀ।
ਬਹੁਤ ਧੰਨਵਾਦ ਇਸ ਵਕਤ ਗੱਲ ਕਰਨ ਲਈ। ਤਾਂ ਇਸ ਵਕਤ ਤੁਸੀਂ ਦੇਖ ਸਕਦੇ ਸੀਗੇ। ਅੱਛਾ, ਸਾਢੇ ਬਾਰਾਂ ਤੱਕ ਦਾ ਹਲੇ ਅਲਟੀਮੇਟਮ ਹੈਗਾ ਜਾਂ ਨਹੀਂ?
ਸਰ ਦੇਖੋ, ਪ੍ਰਸ਼ਾਸਨ ਕੰਨੀਓ ਕੋਈ ਜਵਾਬ ਨਹੀਂ ਹੈ। ਦੇਖੋ, ਇਹ ਤਾਂ ਸਾਡੇ ਸ਼ਹਿਰ ਦੇ ਮੇਨ ਨੁਮਾਇੰਦੇ ਹੈ ਜੀ, ਜਿਹੜੇ ਵੋਟਾਂ ਸਾਡੇ ਤੋਂ ਲਈਆਂ ਸੀ। ਉਹਨਾਂ ਨੇ ਕਿਹਾ ਕਿ ਯਾਰ ਮੈਂ ਵੋਟਾਂ ਲੈਣ ਵਾਸਤੇ ਤੁਹਾਡੇ 'ਚ ਨਹੀਂ ਜੁੜਿਆ ਸੀ। ਅਸੀਂ ਮਨੀਸ਼ ਤਿਵਾਰੀ ਜੀ ਨੂੰ ਵੀ ਇਹ ਬੇਨਤੀ ਕਰਾਂਗੇ ਕਿ ਅਸੀਂ ਗਰੀਬ ਆਦਮੀ ਹੈ, ਅਸੀਂ ਤੁਹਾਡੇ ਸ਼ਹਿਰ ਦੇ, ਤੁਹਾਨੂੰ ਐਮਪੀ, ਸਾਡੇ ਡਰਾਈਵਰਾਂ ਨੇ ਵੀ ਵੋਟ ਪਾਈ ਹੈ ਤੇ ਤੁਹਾਨੂੰ ਲੈਟਰ ਅਸੀਂ ਪਹਿਲਾਂ ਵੀ ਦਿੱਤਾ ਸੀ, ਚੋਣਾਂ ਤੋਂ ਪਹਿਲਾਂ ਤੇ ਚੋਣਾਂ ਤੋਂ ਬਾਅਦ ਵੀ।
ਯਾਨੀ ਹਲੇ ਸਿਰਫ ਦਸ ਤੋਂ ਪੰਦਰਾਂ ਮਿੰਟ ਰਹਿ ਗਏ ਨੇ ਸਾਡੇ ਬਾਰਾਂ।
ਕੋਈ ਕਾਰਵਾਈ ਨਹੀਂ। ਅਸੀਂ ਆਪਦਾ ਪੂਰਾ ਕੰਮ ਕਰਾਂਗੇ ਜੀ। ਅਸੀਂ ਪ੍ਰਸ਼ਾਸਨ ਨੂੰ ਟਾਈਮ ਦੇ ਰਹੇ ਹਾਂ, ਅੱਧਾ ਘੰਟਾ ਘੰਟਾ ਹੋਰ ਲੈ ਲਓ, ਜੇ ਕੰਮ ਕਰਨਾ ਤਾਂ ਕਰੋ, ਨਹੀਂ ਕਰਨਾ ਸਾਨੂੰ ਜਵਾਬ ਦਿਓ ਬਸ ਕਿ ਹੋਣਾ ਜਾਂ ਨਹੀਂ ਹੋਣਾ। ਸਾਨੂੰ ਡਰਾਫਟ ਤੋਂ ਨੋਟੀਫਿਕੇਸ਼ਨ ਚਾਹੀਦਾ ਹੈ, ਸਾਨੂੰ ਬਾਈਕ ਟੈਕਸੀ ਸਵੇਰੇ ਬੰਦ ਚਾਹੀਦੀ ਹੈ। ਇਹ ਪ੍ਰੋਟੈਸਟ ਚਾਹੇ ਗਵਰਨਰ ਸਾਹਿਬ ਜਾਵੇ ਨਾ ਜਾਵੇ, ਇੱਥੇ ਲੱਗਿਆ ਰਹੇਗਾ ਸਾਰਾ ਰਾਤ, ਸਾਰੀ ਰਾਤ ਇੱਥੇ ਰੁਕਾਂਗੇ। ਜੇ ਨੋਟੀਫਿਕੇਸ਼ਨ ਸਵੇਰੇ ਅਖਬਾਰ 'ਚ ਦੇਣਾ ਸਾਨੂੰ, ਅਖਬਾਰ 'ਚ ਨੋਟਿਸ ਆਊਗਾ ਤਾਂ ਇਹ ਧਰਨਾ ਚੱਕਿਆ ਜਾਊਗਾ।
ਫਿਲਹਾਲ ਦੇ ਲਈ ਤੁਸੀਂ ਦੇਖ ਸਕਦੇ ਹੋ ਧਰਨਾ ਹੱਲੇ ਵੀ ਲੱਗਿਆ ਹੋਇਆ ਹੈ। ਸੰਜੇ ਟੰਡਨ ਇੱਥੇ ਪਹੁੰਚੇ ਸੀਗੇ, ਜਿਹੜੇ ਕਿ ਵਿਸ਼ਵਾਸ ਜ਼ਰੂਰ ਦਵਾ ਕੇ ਗਏ ਨੇ, ਪਰ ਇਹ ਕਹਿ ਰਹੇ ਕਿ ਜਦ ਤੱਕ ਨੋਟਿਸ ਪੂਰੇ ਤਰੀਕੇ ਜਾਰੀ ਨਹੀਂ ਹੁੰਦਾ ਤਾਂ ਤੱਕ ਇਹ ਧਰਨਾ ਇੱਧਰ ਲੱਗਿਆ ਹੋਏਗਾ। ਕੂਚ ਕਰਾਂਗੇ, ਜੇ ਨਹੀਂ ਕਰਨ ਦਿੱਤਾ ਗਿਆ ਤਾਂ ਇੱਥੇ ਹੀ ਬੈਠੇ ਰਵਾਂਗੇ, ਰਾਤ ਤੱਕ ਇੱਥੇ ਬੈਠੇ ਰਵਾਂਗੇ ਤੇ ਇਸੇ ਤਰੀਕੇ ਨਾਲ ਇਹ ਧਰਨਾ ਜਿਹੜਾ ਹੈ ਉਹ ਚੱਲਦਾ ਰਹੂਗਾ।